ਜੇ ਪਾਵਨ ਸਥਾਨ ਦੇ ਵਿੱਚ ਜੇ ਅ ਧਮਕੀਆਂ ਆਨ ਕੇ ਇਸ ਸਥਾਨ ਨੂੰ ਉਡਾ ਦਿੱਤਾ ਜਾਊਗਾ ਮੈਨੂੰ ਇਸ ਗੱਲ ਦਾ ਦੁੱਖ ਵੀ ਹੈ ਤੇ ਸ਼ੌਕ ਵੀ ਹੈਗਾ ਕਿ ਨਾ ਸੂਬੇ ਦੀ ਸਰਕਾਰ ਤੇ ਨਾ ਹੀ ਕੇਂਦਰ ਦੀ ਸਰਕਾਰ ਹੁਣ 4 ਦਿਨ ਲਗਾਤਾਰ ਧਮਕੀਆਂ ਆ ਰਹੀਆਂ ਨੇ ਲੇਕਿਨ ਨਾ ਉੱਥੇ ਪੁਲਿਸ ਦਾ ਪ੍ਰਸ਼ਾਸਨ ਕੋਈ ਕਮਿਸ਼ਨਰ ਉੱਥੇ ਪਹੁੰਚਿਆ ਹੈ ਨਾ ਮੁੱਖ ਮੰਤਰੀ ਨੇ ਇਹਦਾ ਕੋਈ ਜਾਇਜ਼ਾ ਐਸਟੀਪੀਸੀ ਦੇ ਪ੍ਰਧਾਨ ਸਾਹਿਬ ਦਾ ਮੈਂ ਬਿਆਨ ਪੜ੍ਹ ਰਹੀ ਸੀ ਕਿ ਕਿਸੇ ਨੂੰ ਇਹਨੂੰ ਗੰभीरता ਦਾ ਹੀ ਨਹੀਂ ਦਿੱਤਾ ਲੌ ਐਂਡ ਆਰਡਰ ਦਾ ਕੀ ਹਾਲਾਤ ਹੈ ਕਿ ਪੰਜਾਬ 'ਚ ਇਹ ਲੋਕਾਂ ਨੂੰ ਪੁੱਛ ਲਓ ਜਿੱਥੇ ਦਿਨ ਦਿਹਾੜੇ ਕਤਲ ਹੋ ਰਹੇ ਨੇ ਚੋਰੀਆਂ ਚੋਕਰੀਆਂ ਆਮ ਚੀਜ਼ ਨਸ਼ੇ ਆਮ ਬਿਕ ਰਹੇ ਨੇ ਸੋ ਇਹ ਪੰਜਾਬ ਦੇ ਹਾਲਾਤ ਹਾਲਤ ਦੇਖੋ ਪਾਵੇ ਕੋਈ ਵਪਾਰੀ ਹੋਏ ਪਾਵੇ ਕੋਈ ਦੁਕਾਨਦਾਰ ਹੋਏ ਪਾਵੇ ਕੋਈ ਆਮ ਇਨਸਾਨ ਆ ਘਰੇ ਬੈਠਾ ਕੋਈ ਨੌਜਵਾਨ ਹੋਏ ਕੁਝ ਪਤਾ ਨਹੀਂ ਕੌਣ ਆ ਕੇ ਗੋਲੀਆਂ ਨਾਲ ਉੜਾ ਜਾਊਗਾ ਲੇਕਿਨ ਇਹ ਸਫੀਦਾ ਘਰ ਜਿੱਥੇ ਸਾਰੀ ਦੁਨੀਆ ਆ ਕੇ ਨਕਮਸਤਕ ਹੁੰਦੀ ਹੈ ਹਨ ਸਰਕਾਰ ਦੀ ناکਾਮੀਆਂ ਕਰਕੇ ਲੋਕਾਂ ਦੇ ਹੌਸਲੇ ਨੇ ਬੁਲੰਦ ਹੋ ਗਏ ਸ਼ਰੇਆਮ ਤਹੂ ਕੀਆ ਈਮੇਲ ਦੇ ਰਹੇ ਹੁਣ ਸਾਈਬਰ ਕ੍ਰਾਈਮ ਸੁੱਤਾ ਪਿਆ ਹੈਗਾ ਜੇ ਇਹੋ ਜੀ ਚੀਜ਼ ਦੀ ਕੰਪਲੇਂਟ ਕੀਤੀ ਗਈ ਹੈ ਪੁਲਿਸ ਕੀ ਕਰ ਰਹੀ ਹੈ ਕਿ ਕੁਝ ਹੋਤੇ ਹਾਦਸਾ ਹੋਏ ਪੰਜਾਬ ਦੇ ਹਾਲਾਤ ਵਿਗੜਨ ਤਾਂ ਸਰਕਾਰ ਹਰਕਤ ਵਿੱਚ ਆਉਗੀ ਸੋ ਮੈਨੂੰ ਹੈਰਾਨੀ ਹੈ ਕਿ ਭਗਵੰਤ ਮਾਨ ਕੀ ਕਹਾਪੀ ਕੇ ਸੁਤਾਰਿਆ ਹੁੰਦਾ ਹੈ ਸਾਨੂੰ ਆ ਵੀ ਪਤਾ ਹੈ ਕਿ ਕਾਂਗਰਸ ਸਰਕਾਰ ਦੇ ਦਿਨਾਂ ਚ ਕਿਵੇਂ ਇੱਕ ਬੰਦੇ ਨੇ ਦਰبار ਸਾਹਿب ਦੇ ਪਾਵਨ ਸਥਾਨ 'ਚ ਜਿੱਥੇ ਗੁਰੂ ਸਾਹਿਬ ਆਪ ਬਿਰਾਜਮਾਤੇ ਹੋ ਜਾਂਗਲਾਤੇ ਉੱਤੇ ਟੱਪ ਕੇ ਉੱਥੇ ਪਹੁੰਚ ਗਿਆ ਸੀਗਾ ਤੇ ਪਤਾ ਕਰਨ ਦੇ ਬਜਾਏ ਕਿ ਵੀ ਇਹੋ ਜੀ ਜੁਰਤ ਕਿਵੇਂ ਹੋਈ ਸੀ ਇਹਦਾ ਕਿਹਦਾ ਪੁੱਛੋ ਹੱਥ ਹੈ ਤੇ ਕਾਂਗਰਸ ਦੀ ਸਰਕਾਰ ਨੇ ਦੋ ਦਿਨਾਂ 'ਚ ਉਹਦਾ ਸੰਸਾਰ ਕਰਾ ਕੇ ਸਾਰੇ ਸਬੂਤ ਮਟਾਤੇ ਤੇ ਹੁਣ ਈਮੇਲ ਕੌਣ ਭੇਜ ਰਿਹਾ ਕਿੱਥੋਂ ਆ ਰਹੇ ਚਾਰ ਦਿਨ ਲਗਾਤਾਰ ਆ ਰਹੇ ਨੇ ਧਮਕੀਆਂ ਆ ਰਹੀਆਂ ਨੇ ਇਹਦੀ ਮਨਸ਼ਾ ਕੀ ਇਹਦੇ ਪਿੱਛੋਂ ਪੰਜਾਬ ਦੇ ਹਾਲਾਤ ਅੱਗੇ ਹੀ ਬਹੁਤ ਨਾਸੁਖ ਹੈਗੇ ਬਾੜ ਦੇ ਨਾਲ ਕਿਸਾਨਾਂ ਦੀ ਫਸਲਾਂ ਡੁੱਬ ਰਹੀਆਂ ਨੇ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਤੋਂ ਠੱਪ ਹੋ ਗਿਆ ਹੈ ਹਰ ਦਿਨ ਸਰਕਾਰ 150 ਕਰੋੜ ਰੁਪਏ ਦਾ ਕਰਜ਼ਾ ਚੜਾ ਕੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦਾ ਗਲਾ ਘੋਟ ਰਹੀ ਹੈ ਤੇ ਹੁਣ ਸਾਡੇ ਪਾਵਨ ਦਰਬਾਰ ਸਾਹਿਬ ਦੇ ਉੱਤੇ ਜੇ ਕੁਝ ਹੋ ਗਿਆ ਤਾਂ ਮੈਨੂੰ ਨਹੀਂ ਲੱਗਦਾ ਕੋਈ ਸਿੱਖ ਬਰਦਾਸ਼ਤ ਕਰ ਸਕੂਗਾ ਮੈਂ ਕੇਂਦਰ ਦੇ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰਦੀ ਆ ਸੁੱਤੇ ਹੋਏ ਭਗਵੰਤ ਮਾਨ ਨੂੰ ਤੇ ਦਿੱਲੀ ਦੇ ਜਿਹੜੇ ਜਮਾਂਤੀ ਲੁਟੇਰੇ ਠੱਗਾ ਕੇ ਇੱਥੇ ਰਾਜ ਕਰ ਰਹੇ ਨੇ ਕੇਜਰੀਵਾਲ ਦੀ ਉਹਦੀ ਟੋਲੀ ਨੂੰ ਵੀ ਮੈਂ ਕਹਿੰਦੀ ਆ ਕਿ ਕੰਮ ਤੋਂ ਘੱਟ ਤੋਂ ਘੱਟ ਦਰਬਾਰ ਸਾਹਿਬ ਦੇ ਉੱਤੇ ਜਿਹੜੇ ਥ੍ਰੈਟ ਆ ਰਹੇ ਨੇ ਉਹਨਾਂ ਨੂੰ ਤਾਂ ਗੰਭੀਰਤਾ ਨਾਲ ਲੈ ਕੇ ਕਾਰਵਾਈ ਕਰੋ ਹਰਕਤ ਚ ਆਓ ਜੇ ਲੋਕਾਂ ਨੂੰ ਨਹੀਂ ਬਚਾ ਸਕਦੇ ਸਾਡੇ ਧਾਰਮਿਕ ਸਥਾਨ ਨੂੰ ਬਚਾਉਣ ਵਾਸਤੇ ਤਾਂ ਆਪਣੀ ਕੰਮ ਕਰੋ ਤੁਹਾਡਾ ਫਰਜ਼ ਬਣਦਾ